ਮਾਤਾ ਦੀ। ਨਕੋਦਰ ਆਉਂਦੇ ਹੋ ਤਾਂ ਦੇਵੀ ਤਲਾਬ ਮੰਦਿਰ ਬੜਾ ਪ੍ਰਸਿੱਧ, ਸਾਡੇ ਸ਼ਹਿਰ ਨਕੋਦਰ ਦਾ ਮੰਦਿਰ ਬਹੁਤ ਹੀ ਪੁਰਾਣਾ ਤੇ ਪ੍ਰਸਿੱਧ ਮੰਦਿਰ ਆ। ਇਸ ਮੰਦਿਰ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਆ, ਮਹਾਮਾਈ ਦੇ ਦਰਸ਼ਨ ਤੁਹਾਨੂੰ ਕਰਾ ਰਹੇ ਆ। ਤੁਸੀਂ ਵੀ ਦਰਸ਼ਨ ਕਰੋ ਅਤੇ ਜੈ ਮਾਤਾ ਦੀ ਲਿਖੋ ਔਰ ਕਮੈਂਟ ਕਰੋ ਤੇ ਲਾਈਕ ਕਰੋ। ਜਿਹੜੇ ਜਿਹੜੇ ਨਹੀਂ ਇਸ ਮੰਦਿਰ ਦੇ ਵਿੱਚ ਆਏ, ਇਹ ਮੰਦਿਰ ਜਿਹੜਾ ਦੇਵੀ ਤਲਾਬ ਮੰਦਿਰ ਆ, ਸਬਜੀ ਮੰਡੀ ਦੇ ਨਾਲ ਹੀ ਆ, ਬਹੁਤ ਹੀ ਪ੍ਰਾਚੀਨ ਮੰਦਿਰ ਹੈਗਾ ਵਾ। ਗੱਲਬਾਤ ਕਰ ਲੈਣੇ ਥੋੜੀ, ਕਿੰਨਾ ਪੁਰਾਣਾ ਮੰਦਿਰ ਆ। ਮੇਰੇ ਨਾਲ ਮੌਜੂਦ ਨੇ ਪੰਡਿਤ ਜੀ। ਜੈ ਮਾਤਾ ਦੀ ਜੀ।
ਜੈ ਮਾਤਾ ਦੀ, ਜੈ ਮਾਤਾ ਦੀ।
ਜੀ, ਦੇਵੀ ਤਲਾਬ ਮੰਦਿਰ ਜਿਹੜਾ ਆਪਣਾ ਪ੍ਰਾਚੀਨ ਮੰਦਿਰ ਆ, ਇਹ ਕਿੰਨਾ ਚਿਰ ਪੁਰਾਣਾ ਸਾਹਮਣੇ?
ਇਹ ਜਿਹੜਾ ਹੈਗਾ ਮੰਦਿਰ ਜੀ, ਤਕਰੀਬਨ 1000 ਸਾਲ ਤੋਂ ਵੀ ਜ਼ਿਆਦਾ ਪੁਰਾਣਾ ਮੰਦਿਰ ਆ। ਇਹ ਮੰਦਿਰ ਜਿਹੜਾ ਹੈਗਾ ਪਿੰਡੀ ਰੂਪ ਦੇ ਵਿੱਚ ਹੈਗਾ। ਇਹ ਕੋਈ ਕਹਿ ਲਓ ਆਪਾਂ ਮੂਰਤੀਆਂ ਸਥਾਪਿਤ ਨਹੀਂ ਕੀਤੀਆਂ ਇੱਥੇ, ਮਤਲਬ ਪੁਰਾਤਨ ਹੀ ਪਿੰਡੀਆਂ ਜਿੱਦਾਂ ਚੱਲੀਆਂ ਆ ਰਹੀਆਂ ਸੀ, ਸ਼ਕਤੀ ਪੀਠਾਂ ਜਿੱਦਾਂ ਪਿੰਡੀਆਂ, ਉੱਦਾਂ ਹੀ ਆ। ਇੱਥੇ ਰਾਜਾਵਾਂ ਜਿਹੜੇ ਰਾਜ ਸੀਗੇ, ਰਿਸ਼ੀ ਮੁਨੀ ਸੀਗੇ, ਉਹ ਆਪਣੀ ਤਪੱਸਿਆ ਕਰਦੇ ਸੀਗੇ ਤੇ ਇੱਥੇ ਸੱਚੇ ਦਿਲੋਂ ਜੋ ਵੀ ਆਂਦਾ ਜੀ, ਝੋਲੀਆਂ ਭਰ ਕੇ ਲੈ ਕੇ ਜਾਂਦਾ, ਕੋਈ ਖਾਲੀ ਨਹੀਂ ਜਾਂਦਾ। ਤੇ ਸਾਨੂੰ ਇੱਥੇ ਰਹਿੰਦੇ ਤਕਰੀਬਨ 45 ਤੋਂ 50 ਸਾਲ ਹੋ ਗਏ। ਮੇਰੇ ਫਾਦਰ ਸਾਹਿਬ ਸੇਵਾ ਕਰਦੇ ਆ, ਮੈਂ ਵੀ ਸੇਵਾ ਕਰਦਾ ਨਾਲ, ਤੇ ਅਸੀਂ 50 ਸਾਲ ਤੋਂ ਇਸ ਮੰਦਿਰ ਦੀ ਸੇਵਾ ਕਰ ਰਹੇ ਤਕਰੀਬਨ।
ਤੋਂ 50 ਸਾਲ ਤੋਂ ਕਹਿੰਦੇ ਜੀ ਇੱਥੇ ਪੰਡਿਤ ਜੀ ਜਿਹੜੇ ਸੇਵਾ ਕਰ ਰਹੇ ਨੇ, ਤੇ ਮੰਦਿਰ ਤਾਂ ਮੇਰੇ ਖਿਆਲ ਹਜ਼ਾਰਾਂ ਸਾਲ ਅਸੀਂ ਛੋਟੇ ਛੋਟੇ ਹੁੰਦੇ ਇੱਥੇ ਆਉਂਦੇ ਰਹੇ ਹਾਂ। ਜੇ ਤੁਸੀਂ ਵੀ ਨਕੋਦਰ ਸ਼ਹਿਰ ਦੇ ਵਿੱਚ ਆ ਰਹੇ ਹੋ ਤਾਂ ਦੇਵੀ ਤਲਾਬ ਮੰਦਿਰ ਔਰ ਜੰਜ ਘਰ ਇੱਥੇ ਬਹੁਤ ਵਧੀਆ ਬਣਿਆ ਹੋਇਆ ਸੀ ਅੱਗੇ, ਔਰ ਨਾਲ ਜਗਦੰਬੇ ਧਾਮ ਵੀ ਆ। ਦੇਵੀ ਤਲਾਬ ਮੰਦਿਰ ਦੇ ਦਰਸ਼ਨ ਜ਼ਰੂਰ ਕਰਨੇ, ਤੁਸੀਂ ਵੀ ਮਹਾਮਾਈ ਦੇ ਦਰਸ਼ਨ ਕਰੋ, ਜਿਹੜੇ ਕਿ ਪੰਡਿਤ ਜੀ ਨੇ ਦੱਸਿਆ ਪਿੰਡੀ ਰੂਪ ਦੇ ਵਿੱਚ ਇੱਥੇ ਵਿਰਾਜਮਾਨ ਨੇ ਅਤੇ ਦੂਰੋਂ ਦੂਰੋਂ ਸੰਗਤਾਂ ਇਹਦੀਆਂ ਦਰਸ਼ਨ ਕਰਨ ਆਉਂਦੀਆਂ ਨੇ। ਜੀ ਹਾਂ, ਤੁਸੀਂ ਵੀ ਨਕੋਦਰ ਆਓ, ਦੇਵੀ ਤਲਾਬ ਮੰਦਿਰ, ਜਗਦੰਬੇ ਧਾਮ ਔਰ ਦੇਵੀ ਤਲਾਬ ਮੰਦਿਰ ਦੇ ਦਰਸ਼ਨ ਜ਼ਰੂਰ ਕਰਨਾ ਔਰ ਲਾਈਕ ਔਰ ਸ਼ੇਅਰ ਜ਼ਰੂਰ ਕਰਨਾ ਇਸ ਵੀਡੀਓ ਨੂੰ।